ਜਿਹੜਾ ਇਹ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ ਆ, ਇਹਦੇ ਵਿੱਚ ਜਿਹੜੀ ਆ ਸਾਡੀ ਤਨਖਾਹ ਜਿਹੜੀ ਆ, ਜਿਹੜੀ ਕਿ ਦਸ ਸਾਲ ਦੇ ਬਾਅਦ ਰਿਵਾਈਜ਼ ਹੁੰਦੀ ਆ, ਉਹਨੂੰ ਵਧਾਉਣ ਦੀ ਬਜਾਏ ਜਿਹੜਾ ਉਹ ਘਟਾ ਦਿੱਤਾ ਗਿਆ ਆ। ਬਹੁਤ ਸਾਰੇ ਜਿਹੜੇ ਭੱਤੇ ਹੈਗੇ ਆ, ਉਹ ਸਾਡੇ ਬੰਦ ਕਰ ਦਿੱਤੇ ਗਏ ਆ ਤੇ ਇਸ ਕਰਕੇ ਸਾਡੀ ਇਹੀ ਡਿਮਾਂਡ ਹੈਗੀ ਆ ਕਿ ਸਰਕਾਰ ਜਿਹੜੀ ਆ ਉਹ ਸਾਡੀ ਸੁਣਵਾਈ ਕਰੇ, ਸਾਡੇ ਇਹ ਭੱਤੇ ਜਿਹੜੇ ਆ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਛੇਵੇਂ ਪੇ ਕਮਿਸ਼ਨ
ਵੀ ਟੈਸਟ ਇੱਥੇ ਸੌ ਤੋਂ ਉੱਪਰ ਟੈਸਟ ਹੈਗੇ, ਸਾਰੇ ਮਰੀਜ਼ਾਂ ਦੇ ਬਿਲਕੁਲ ਫ੍ਰੀ ਹੁੰਦੇ, ਕੋਈ ਪੈਸਾ ਨਹੀਂ ਲੱਗਦਾ, ਤੇ ਉਹਨਾਂ ਦੇ ਇੱਕ ਤਾਂ ਪੈਸੇ ਲੱਗਣੇ ਸ਼ੁਰੂ ਹੋ ਜਾਣਗੇ ਤੇ ਜਿਹੜਾ ਗਰੀਬ ਬੰਦਾ ਉਹਦੇ ਵਾਸਤੇ ਇਲਾਜ ਕਰਾਉਣਾ ਬੜਾ ਮੁਸ਼ਕਲ ਹੋ ਜਾਏਗਾ। ਜਿਹੜਾ ਸਾਡਾ ਪੱਖ ਇਹ ਹੈਗਾ ਵਾ ਕਿ ਜੇ ਪ੍ਰਾਈਵੇਟ ਲੈਬੋਰਟਰੀਆਂ ਇੱਥੇ ਆ ਗਈਆਂ ਤੇ ਅੱਗੇ ਤੋਂ ਨਵੀਂ ਭਰਤੀ ਬੰਦ ਕਰ ਦਿੱਤੀ ਜਾਏਗੀ ਤੇ ਹੌਲੀ ਹੌਲੀ ਸਾਰਾ ਸਿਸਟਮ ਹੀ ਇਹ ਠੇਕੇ ਤੇ ਬਾਹਰ ਪ੍ਰਾਈਵੇਟ ਦੀਆਂ ਸਰਵਿਸਿਜ਼ ਹੈਗੀਆਂ, ਐਮਰਜੈਂਸੀ ਕਿਸੇ ਨੂੰ ਬਲੱਡ ਲੱਗਣਾ ਜਾਂ ਟੈਸਟ ਹੋਣੇ, ਉਹ ਬਾਹਰ ਰੱਖੀਆਂ ਗਈਆਂ। ਸਿਰਫ ਰੂਟੀਨ ਦੇ ਜਿਹੜੇ ਟੈਸਟ ਆ ਜਾਂ ਰੂਟੀਨ ਦੇ ਕੰਮ ਉਹ ਅਸੀਂ ਫਿਲਹਾਲ ਬੰਦ ਕੀਤੇ ਆ। ਪਰ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਇਹ ਨੌਬਤ ਕਿਉਂ ਆਈ, ਕਿਉਂ ਮੁਲਾਜ਼ਮ ਇਕੱਠੇ ਹੋ ਕੇ ਸਾਰੇ ਪਾਸੇ ਜਿਹੜੇ ਹੈਗੇ ਇਹ ਉਹਨਾਂ ਨੂੰ ਕੰਮ ਕਰਨਾ ਪਿਆ। ਜੇ ਸਾਡਾ ਉਹ ਪੱਖ ਸੁਣ ਕੇ ਸਾਡੇ ਨਾਲ ਮੀਟਿੰਗ ਕਰਕੇ ਸਾਡੇ ਮਸਲੇ ਹੱਲ ਕਰ ਦੇਣ ਤੇ ਸਾਨੂੰ ਕੀ ਲੋੜ ਹੈ ਬਾਹਰ ਆ ਕੇ ਅਸੀਂ ਆਪ।
ਧੰਨਵਾਦ।